ਅੱਜ ਮੈਂ ਇੱਕ ਔਰਤ ਦੇ ਹੱਕ ਦੀ ਸਟੋਰੀ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਈ ਹਾਂ। ਮੈਂ ਆਸ ਕਰਾਂਗੀ ਕਿ ਤੁਸੀਂ ਇਸ ਸਟੋਰੀ ਨੂੰ ਬਹੁਤ ਜ਼ਿਆਦਾ ਪਿਆਰ ਦਿਓਗੇ। ਰਜਨੀ ਦੇ ਪੈਰ ਘਰ ਦੇ ਦਰਵਾਜ਼ੇ ਤੇ ਅਟਕ ਗਏ ਸੀ। ਅੰਦਰ ਜਾਣਾ ਤਾਂ ਚਾਹੁੰਦੀ ਸੀ, ਪਰ ਜਾ ਨਹੀਂ ਸਕੀ। ਅੱਖਾਂ ਵਿੱਚੋਂ ਪਰਲ-ਪਰਲ ਹੰਝੂ ਵਹੀ ਜਾ ਰਹੇ ਸਨ ਉਸਦੇ। ਨਾਲ ਹੀ ਪਿੱਛੋਂ ਆ ਕੇ ਭਰਾ ਨੇ ਹੱਥ ਫੜ ਲਿਆ। ਉਸਨੇ ਪਲਟ ਕੇ ਦੇਖਿਆ ਤਾਂ ਭਰਾ ਨੂੰ ਦੇਖ ਕੇ ਉਸਦਾ ਰੋਣਾ ਬੇਕਾਬੂ ਹੋ ਗਿਆ। ਉਹ ਬਹੁਤ ਰੋਈ। ਭਰਾ ਨੇ ਇਸ਼ਾਰੇ ਨਾਲ ਉਸਨੂੰ ਅੰਦਰ ਜਾਣ ਲਈ ਕਿਹਾ, ਪਰ ਉਸਦੀ ਹਿੰਮਤ ਹੀ ਨਹੀਂ ਹੋ ਰਹੀ ਸੀ। ਇਹ ਉਹੀ ਘਰ ਸੀ ਜਿਸ ਵਿੱਚ ਕਦੇ ਉਹ ਮਹੇਸ਼ ਦੀ ਵਹੁਟੀ ਬਣ ਕੇ ਆਈ ਸੀ। ਅੱਜ ਇਸ ਘਰ ਵਿੱਚ ਮਹੇਸ਼ ਦੀ ਅਰਥੀ ਪਈ ਸੀ। ਕੱਲ੍ਹ ਰਾਤ ਹੀ ਮਹੇਸ਼ ਨੂੰ ਸਾਇਲੈਂਟ ਅਟੈਕ ਆਇਆ ਸੀ। ਕੁਝ ਹੀ ਮਿੰਟਾਂ ਵਿੱਚ ਉਸਦੀ ਮੌਤ ਹੋ ਗਈ। ਰਜਨੀ ਉਸ ਸਮੇਂ ਆਪਣੀਆਂ ਦੋਨੋਂ ਬੇਟੀਆਂ ਦੇ ਨਾਲ ਪੇਕੇ ਗਈ ਹੋਈ ਸੀ। ਰਾਤ ਨੂੰ ਹੀ ਉਸਦੇ ਚਾਚੇ ਸਹੁਰੇ ਨੇ ਫੋਨ ਕਰਕੇ ਉਸਦੇ ਡੈਡੀ ਨੂੰ ਦੱਸ ਦਿੱਤਾ ਸੀ। ਜਿਵੇਂ ਹੀ ਇਹ ਖਬਰ ਪੇਕੇ ਪਹੁੰਚੀ, ਉਦੋਂ ਹੀ ਪੇਕੇ ਵਾਲੇ ਫਟਾਫਟ ਉੱਥੇ ਜਾਣ ਲਈ ਰਵਾਨਾ ਹੋ ਗਏ। ਆਖਿਰਕਾਰ ਸੱਤ ਘੰਟਿਆਂ ਦਾ ਸਫ਼ਰ ਤੈਅ ਕਰਕੇ ਉਹ ਸਾਰੇ ਇੱਥੇ ਪਹੁੰਚ ਗਏ। ਕਾਫੀ ਰਿਸ਼ਤੇਦਾਰ ਇੱਥੇ ਪਹਿਲਾਂ ਹੀ ਪਹੁੰਚੇ ਹੋਏ ਸੀ। ਫਿਰ ਰਜਨੀ ਦੀਆਂ ਬੇਟੀਆਂ ਵਿਲਕਦੀਆਂ ਹੋਈਆਂ ਉਸ ਨਾਲ ਚਿੰਬੜ ਗਈਆਂ, ਪਰ ਜਿਹੜਾ ਖੁਦ ਹੀ ਹੋਸ਼ ਵਿੱਚ ਨਾ ਹੋਵੇ, ਉਹ ਭਲਾ ਬੱਚਿਆਂ ਨੂੰ ਕੀ ਸੰਭਾਲੂ। ਉਸਦੀ ਮੰਮੀ ਤੇ ਭਰਜਾਈ ਜ਼ਬਰਦਸਤੀ ਉਸ ਨੂੰ ਹਿੰਮਤ ਦਿੰਦੀਆਂ ਹੋਈਆਂ ਅੰਦਰ ਲੈ ਕੇ ਗਈਆਂ। ਘਰ ਦੇ ਵੱਡੇ ਸਾਰੇ ਬਰਾਂਡੇ ਵਿੱਚ ਕੁਝ ਔਰਤਾਂ ਉਸਦੀ ਸੱਸ ਦੇ ਆਲੇ-ਦੁਆਲੇ ਬੈਠੀਆਂ ਸਨ। ਨਣਦ ਤੇ ਜਠਾਣੀ ਵੀ ਇੱਕ ਪਾਸੇ ਬੈਠੀਆਂ ਰੋ ਰਹੀਆਂ ਸੀ। ਰਜਨੀ ਦੇ ਅੰਦਰ ਆਉਂਦਿਆਂ ਹੀ ਰੋਣ ਦੀਆਂ ਆਵਾਜ਼ਾਂ ਹੋਰ ਤੇਜ਼ ਹੋ ਗਈਆਂ। ਸ਼ਾਇਦ ਉਹ ਸਾਰੇ ਰਜਨੀ ਦਾ ਇੰਤਜ਼ਾਰ ਕਰ ਰਹੇ ਸੀ। ਰਜਨੀ ਦੇ ਆਉਂਦਿਆਂ ਹੀ ਵੀਹ ਮਿੰਟਾਂ ਵਿੱਚ ਹੀ ਮਹੇਸ਼ ਦੀ ਅਰਥੀ ਘਰ ਤੋਂ ਚੱਕ ਲਈ ਗਈ। ਕੁਝ ਪਲਾਂ ਵਿੱਚ ਉਹ ਇਨਸਾਨ ਇੱਥੋਂ ਚਲਿਆ ਗਿਆ, ਜਿਸ ਦੇ ਪਿੱਛੇ ਤਾਂ ਉਹ ਇਸ ਘਰ ਵਿੱਚ ਆਈ ਸੀ। ਆਪਣੀਆਂ ਧੀਆਂ ਨੂੰ ਸੀਨੇ ਨਾਲ ਲਾਇਆ ਅਤੇ ਉੱਚੀ-ਉੱਚੀ ਰੋਣ ਲੱਗੀ। ਤੇ ਕਹਿਣ ਨੂੰ ਤਾਂ ਪੂਰਾ ਪਰਿਵਾਰ ਉੱਥੇ ਸੀ, ਪਰ ਮਹੇਸ਼ ਦੇ ਜਾਂਦਿਆਂ ਹੀ ਉਸ ਨੂੰ ਇਸ ਤਰ੍ਹਾਂ ਲੱਗਿਆ ਜਿਵੇਂ ਸਭ ਕੁਝ ਛੁੱਟ ਗਿਆ ਹੋਵੇ। ਕੁਝ ਹੀ ਦੇਰ ਵਿੱਚ ਉਸ ਦਿਨ ਦੀਆਂ ਸਾਰੀਆਂ ਰਸਮਾਂ ਕਰਕੇ ਪੇਕੇ ਵਾਲੇ ਉੱਥੋਂ ਵਾਪਸ ਚਲੇ ਗਏ। ਬਸ ਰਜਨੀ ਦੀ ਮੰਮੀ ਤੇ ਭਾਬੀ ਉਸਦੇ ਕੋਲ ਰੁਕ ਗਈ ਸੀ। ਸਭ ਇੱਕ ਦੂਜੇ ਨੂੰ ਹਿੰਮਤ ਦੇ ਰਹੇ ਸੀ, ਪਰ ਰਜਨੀ ਨੂੰ ਕੋਈ ਹਿੰਮਤ ਨਹੀਂ ਦੇ ਰਿਹਾ ਸੀ। ਆਖਿਰ ਮਹੇਸ਼ ਦੀ ਉਮਰ ਹੀ ਕਿੰਨੀ ਸੀ? ਸਿਰਫ ਚਾਲੀ ਸਾਲ। ਸੱਸ ਨੇ ਜਵਾਨ ਪੁੱਤਰ ਗਵਾਇਆ ਸੀ, ਉਸਦਾ ਦਿਲ ਵੀ ਬਾਹਰ ਨੂੰ ਆ ਰਿਹਾ ਸੀ। ਭੈਣ ਨੇ ਛੋਟਾ ਭਰਾ ਗਵਾ ਲਿਆ ਸੀ। ਵੱਡੇ ਭਰਾ ਦੀ ਤਾਂ ਜਿਵੇਂ ਹਿੰਮਤ ਹੀ ਚਲੀ ਗਈ ਸੀ। ਉਸ ਦੀਆਂ ਦੋਨੋਂ ਧੀਆਂ ਉਸ ਨੂੰ ਲਿਪਟ ਕੇ ਉੱਚੀ-ਉੱਚੀ ਰੋ ਰਹੀਆਂ ਸਨ। ਉਹਨਾਂ ਦੋਨਾਂ ਨੂੰ ਚੁੱਪ ਕਰਾਉਣ ਦੇ ਲਈ, ਹਿੰਮਤ ਦੇਣ ਦੇ ਲਈ ਕੌਣ ਸੀ? ਸਿਰਫ ਰਜਨੀ ਤੇ ਉਸ ਦੀ ਮਾਂ। ਅੱਜ ਉਸ ਨੂੰ ਆਪਣਾ ਸਾਰਾ ਘਰ ਬੇਗਾਨਾ ਜਿਹਾ ਲੱਗ ਰਿਹਾ ਸੀ। ਉਹ ਇੱਥੇ ਪੰਦਰਾਂ ਦਿਨ ਕਿਵੇਂ ਕੱਢੂ, ਉਸ ਨੂੰ ਇਹ ਸਮਝ ਹੀ ਨਹੀਂ ਆ ਰਿਹਾ ਸੀ। ਪਰ ਘਰ ਵਿੱਚ ਲੋਕਾਂ ਦੇ ਮਨ ਵਿੱਚ ਕੀ ਚੱਲ ਰਿਹਾ ਸੀ, ਉਸ ਨੂੰ ਇਸ ਦਾ ਬਿਲਕੁਲ ਵੀ ਅੰਦਾਜ਼ਾ ਨਹੀਂ ਸੀ। ਸਾਰੀਆਂ ਰਸਮਾਂ ਕਰ ਦਿੱਤੀਆਂ ਗਈਆਂ ਸਨ। ਦਸ ਦਿਨ ਬਾਅਦ ਰਜਨੀ ਦੇ ਡੈਡੀ ਨੇ ਉਸ ਦੇ ਪਰਿਵਾਰ ਵਾਲਿਆਂ ਨੂੰ ਪੁੱਛਿਆ।
ਕਿ ਦੇਖੋ ਭਾਈ ਸਾਹਿਬ, ਅਜੇ ਰਜਨੀ ਦੀ ਹਾਲਤ ਬਿਲਕੁਲ ਠੀਕ ਨਹੀਂ ਹੈ। ਕੀ ਅਸੀਂ ਉਸ ਨੂੰ ਇੱਥੋਂ ਲਿਜਾ ਸਕਦੇ ਹਾਂ? ਪਰ ਲੋਕਚਾਰੀ ਅਨੁਸਾਰ ਸਵਾ ਮਹੀਨੇ ਤੋਂ ਪਹਿਲਾਂ ਇੱਕ ਪਤਨੀ ਉਹ ਜਗ੍ਹਾ ਛੱਡ ਨਹੀਂ ਸਕਦੀ ਤੇ ਰਜਨੀ ਨੂੰ ਅਸੀਂ ਕਿਵੇਂ ਇੱਥੋਂ ਜਾਣ ਲਈ ਇਜਾਜ਼ਤ ਦੇ ਦੇਈਏ? ਸੱਸ ਨੇ ਜਵਾਬ ਦਿੱਤਾ। ਪਰ ਭੈਣ ਜੀ, ਰਜਨੀ ਦੀ ਹਾਲਤ ਤੁਸੀਂ ਦੇਖ ਹੀ ਰਹੇ ਹੋ। ਉਸ ਨੂੰ ਥੋੜ੍ਹਾ ਜਿਹਾ ਸਮਾਂ ਚਾਹੀਦਾ। ਜੇਕਰ ਉਹ ਖੁਦ ਨੂੰ ਹੀ ਨਾ ਸੰਭਾਲ ਸਕੀ ਤਾਂ ਬੱਚਿਆਂ ਨੂੰ ਕਿਵੇਂ ਸੰਭਾਲੂਗੀ? ਦੇਖੋ ਭਰਾ ਜੀ, ਸਵਾ ਮਹੀਨੇ ਤੱਕ ਤਾਂ ਉਹ ਕਿਤੇ ਨਹੀਂ ਜਾਵੇਗੀ। ਤੁਸੀਂ ਲੈ ਕੇ ਜਾਣਾ ਏ ਤਾਂ ਸਵਾ ਮਹੀਨੇ ਬਾਅਦ ਲੈ ਕੇ ਜਾਇਓ, ਹਮੇਸ਼ਾ ਦੇ ਲਈ ਆਪਣੇ ਕੋਲ ਹੀ ਰੱਖ ਲਿਓ। ਫਿਰ ਤਾਂ ਅਸੀਂ ਤੁਹਾਨੂੰ ਕੁਝ ਕਹਾਂਗੇ ਵੀ ਨਹੀਂ। ਸੱਸ ਨੇ ਥੋੜ੍ਹਾ ਉਖੜਿਆ ਜਿਹਾ ਜਵਾਬ ਦਿੱਤਾ। ਅੰਦਰ ਕਮਰੇ 'ਚ ਬੈਠੀ ਰਜਨੀ ਇਹ ਸਾਰੀਆਂ ਗੱਲਾਂ ਸੁਣ ਰਹੀ ਸੀ। ਸੁਣ ਕੇ ਜਿਵੇਂ ਉਸਦਾ ਅੰਦਰ ਚੀਰਿਆ ਜਿਹਾ ਗਿਆ। ਹੁਣ ਇਸ ਘਰ ਵਿੱਚ ਮੇਰੀ ਜਗ੍ਹਾ ਕੀ ਹੈ? ਮਾਹੌਲ ਵਿਗੜਦਾ ਦੇਖ ਉਸਦੇ ਡੈਡੀ ਚੁੱਪ ਹੋ ਗਏ। ਬਾਰ੍ਹਵੀਂ ਤੇ ਪਗੜੀ ਦੀ ਰਸਮ ਵਿੱਚ ਜੇਠ ਦੇ ਮੁੰਡੇ ਨੂੰ ਬਿਠਾਉਣ ਦੀ ਗੱਲ ਹੋਈ, ਪਰ ਜਦੋਂ ਰਜਨੀ ਦੇ ਪੇਕੇ ਵਾਲਿਆਂ ਨੂੰ ਪਤਾ ਲੱਗਿਆ ਤਾਂ ਉਹ ਸਾਰੇ ਅੜ ਗਏ, ਕਿਉਂਕਿ ਪਹਿਲਾਂ ਵੀ ਮਹੇਸ਼ ਦੀ ਆਪਣੇ ਵੱਡੇ ਭਰਾ ਦੇ ਨਾਲ ਕੋਈ ਗੱਲਬਾਤ ਨਹੀਂ ਬਣਦੀ ਸੀ ਤੇ ਇਸ ਤਰ੍ਹਾਂ ਜਦੋਂ ਵੱਡੇ ਭਰਾ ਨੇ ਇਹ ਕਹਿ ਕਹਿ ਕੇ ਦੁਰਕਾਰਿਆ ਸੀ ਕਿ ਤੇਰੀਆਂ ਤਾਂ ਤਿੰਨ ਧੀਆਂ ਨੇ ਤੇ ਪ੍ਰਾਪਰਟੀ ਵਿੱਚੋਂ ਤੈਨੂੰ ਹਿੱਸਾ ਨਹੀਂ ਮਿਲਣਾ, ਇਸ ਕਰਕੇ ਉਹਨਾਂ ਦੀ ਆਪਸ ਵਿੱਚ ਨਹੀਂ ਬਣਦੀ ਸੀ। ਸਭ ਜਾਣਦੇ ਹੋਏ ਰਜਨੀ ਦੇ ਪੇਕੇ ਵਾਲੇ ਜਿੱਦ ਤੇ ਅੜ ਗਏ। ਪਗੜੀ ਦੀ ਰਸਮ ਕਰਾਉਣੀ ਹੈ ਤਾਂ ਤੁਹਾਨੂੰ ਰਜਨੀ ਨੂੰ ਪਗੜੀ ਬੰਨ੍ਹਣੀ ਪਵੇਗੀ ਜਾਂ ਫਿਰ ਉਸਦੀ ਬੇਟੀ ਨੂੰ। ਵੱਡੇ ਭਰਾ ਦੇ ਬੇਟੇ ਨੂੰ ਬਿਠਾਉਣ ਦੀ ਕੀ ਤੁਕ ਬਣਦੀ ਹੈ, ਜਦ ਕਿ ਮਹੇਸ਼ ਜੀ ਦਾ ਆਪਣਾ ਪੂਰਾ ਪਰਿਵਾਰ ਹੈ। ਸਾਡੇ ਇੱਥੇ ਔਰਤਾਂ ਨੂੰ ਪਗੜੀ ਨਹੀਂ ਬੰਨ੍ਹੀ ਜਾਂਦੀ, ਜੇਠ ਨੇ ਜਵਾਬ ਦਿੱਤਾ। ਜੋ ਨਹੀਂ ਹੁੰਦਾ ਉਹ ਹੁਣ ਹੋਵੇਗਾ। ਰਜਨੀ ਦਾ ਹੱਕ ਅਸੀਂ ਕਿਸੇ ਹੋਰ ਨੂੰ ਨਹੀਂ ਲੈਣ ਦਿਆਂਗੇ। ਆਖਿਰ ਰਜਨੀ ਦੇ ਪਰਿਵਾਰ ਨੂੰ ਰਜਨੀ ਨੇ ਹੀ ਸੰਭਾਲਣਾ ਹੈ, ਪਰ ਉਹ ਤਾਂ ਇਸ ਹਾਲਤ ਵਿੱਚ ਹੈ ਹੀ ਨਹੀਂ, ਉੱਪਰੋਂ ਉਸ ਦੀਆਂ ਧੀਆਂ ਹੀ ਹਨ। ਉਹ ਤਾਂ ਵਿਆਹ ਕਰਕੇ ਕੱਲ੍ਹ ਨੂੰ ਸਹੁਰੇ ਚਲੀਆਂ ਜਾਣਗੀਆਂ, ਜਦ ਕਿ ਪਗੜੀ ਇੱਕ ਜ਼ਿੰਮੇਵਾਰੀ ਹੁੰਦੀ ਹੈ। ਕੋਈ ਗੱਲ ਨਹੀਂ, ਅਸੀਂ ਉਸ ਨੂੰ ਸਹਾਰਾ ਦੇ ਕੇ ਬਿਠਾ ਲਵਾਂਗੇ, ਪਰ ਕਦੇ ਨਾ ਕਦੇ ਤਾਂ ਹੋਸ਼ ਵਿੱਚ ਆਵੇਗੀ ਨਾ। ਸਹੀ ਕਿਹਾ ਤੁਸੀਂ, ਪਗੜੀ ਇੱਕ ਜ਼ਿੰਮੇਵਾਰੀ ਹੁੰਦੀ ਹੈ। ਉਸ ਦੇ ਪਰਿਵਾਰ ਦੀ ਜ਼ਿੰਮੇਵਾਰੀ ਰਜਨੀ ਹੀ ਚੁੱਕੇਗੀ। ਆਖਿਰ ਪੇਕੇ ਵਾਲਿਆਂ ਦੀ ਜਿੱਦ ਦੇ ਕਾਰਨ ਪਗੜੀ ਰਜਨੀ ਨੂੰ ਬੰਨ੍ਹੀ ਗਈ। ਬਾਅਦ ਵਿੱਚ ਡੈਡੀ ਨੇ ਦਾਦੀ ਸੱਸ ਤੋਂ ਰਜਨੀ ਨੂੰ ਲੈ ਜਾਣ ਦੇ ਬਾਰੇ ਵਿੱਚ ਪੁੱਛਿਆ। ਇਹ ਪਹਿਲੀ ਵਾਰ ਸੀ ਕਿ ਜਦੋਂ ਉਸਦੇ ਡੈਡੀ ਨੇ ਦਾਦੀ ਸੱਸ ਨੂੰ ਪੁੱਛਿਆ ਸੀ। ਆਖਿਰ ਦਾਦੀ ਸੱਸ ਨੇ ਕਿਹਾ ਤਾਂ ਜਾ ਕੇ ਵੀਹ ਦਿਨ ਬਾਅਦ ਰਜਨੀ ਦੇ ਪੇਕੇ ਵਾਲੇ ਉਸ ਨੂੰ ਪੇਕੇ ਲੈ ਗਏ।
ਪਰ ਅਜੇ ਕੁਝ ਹੀ ਦਿਨ ਬੀਤੇ ਸੀ ਕਿ ਉਸਦੇ ਜੇਠ ਦਾ ਫੋਨ ਆਇਆ, "ਅਸੀਂ ਕੱਲ੍ਹ ਆ ਰਹੇ ਹਾਂ, ਰਜਨੀ ਨੂੰ ਘਰੇ ਹੀ ਰੱਖਿਓ।" ਕੁਝ ਨਾ ਕੁਝ ਤਾਂ ਉਹਨਾਂ ਦੇ ਮਨ ਵਿੱਚ ਪੱਕ ਰਿਹਾ ਸੀ। ਇਹ ਗੱਲ ਸੁਣ ਕੇ ਰਜਨੀ ਦੇ ਪੇਕੇ ਵਾਲੇ ਵੀ ਸਮਝ ਰਹੇ ਸੀ, ਪਰ ਕੀ? ਉਹ ਤਾਂ ਕੱਲ੍ਹ ਉਹਨਾਂ ਦੇ ਆਉਣ 'ਤੇ ਹੀ ਪਤਾ ਲੱਗੇਗਾ। ਖੈਰ, ਦੂਸਰੇ ਦਿਨ ਜੇਠ ਆਪਣੇ ਚਾਚਾ ਜੀ ਦੇ ਨਾਲ ਉੱਥੇ ਪਹੁੰਚਿਆ। ਰਜਨੀ ਦੇ ਨਾਲ ਉਸਦੇ ਪੂਰੇ ਪੇਕੇ ਵਾਲੇ ਵੀ ਸਨ ਉੱਥੇ ਮੌਜੂਦ। ਚਾਹ ਪੀਣ ਤੋਂ ਬਾਅਦ ਉਹ ਸਿੱਧਾ ਮੁੱਦੇ 'ਤੇ ਆ ਗਏ। "ਦੇਖੋ ਭਰਾ ਜੀ, ਤੁਹਾਨੂੰ ਤਾਂ ਪਤਾ ਹੀ ਹੈ ਕਿ ਮਹੇਸ਼ ਇਸ ਦੁਨੀਆ ਤੋਂ ਚਲਾ ਗਿਆ ਤੇ ਮਹੇਸ਼ ਦੇ ਦੋ ਲੜਕੀਆਂ ਹੀ ਨੇ ਤੇ ਰਜਨੀ ਦੀਆਂ ਸਿਰਫ ਦੋ ਕੁੜੀਆਂ ਹੋਣ ਕਰਕੇ ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਰਜਨੀ ਇਹਨਾਂ ਕਾਗਜ਼ਾਂ 'ਤੇ ਸਾਈਨ ਕਰ ਦੇਵੇ, ਜੋ ਅਸੀਂ ਪੂਰੇ ਪਰਿਵਾਰ ਦੀ ਸਰਬਸੰਮਤੀ ਨਾਲ ਬਣਵਾਏ ਨੇ ਤੇ ਮੰਮੀ ਦੀ ਵੀ ਇਹੀ ਇੱਛਾ ਹੈ। ਇਸ ਵਿੱਚ ਕੀ ਲਿਖਿਆ ਹੈ, ਥੋੜ੍ਹਾ ਖੁੱਲ੍ਹ ਕੇ ਦੱਸੋ," ਰਜਨੀ ਦੇ ਪਰਿਵਾਰ ਨੇ ਕਿਹਾ। ਰਜਨੀ ਦੇ ਭਰਾ ਨੇ ਜਦੋਂ ਇਹ ਕਿਹਾ ਤਾਂ, "ਇਹ ਹੱਕ ਤਿਆਗਣ ਦੇ ਪੇਪਰ ਨੇ। ਸਾਡੀ ਜੋ ਜੱਦੀ ਜਾਇਦਾਦ ਹੈ, ਉਸ 'ਤੇ ਹੁਣ ਰਜਨੀ ਦਾ ਕੋਈ ਹੱਕ ਨਹੀਂ, ਉਸਨੂੰ ਛੱਡਣਾ ਪਵੇਗਾ। ਬਦਲੇ ਵਿੱਚ ਅਸੀਂ ਰਜਨੀ ਦੀਆਂ ਦੋਨੋਂ ਧੀਆਂ ਦੇ ਵਿਆਹ ਦੀ ਜ਼ਿੰਮੇਵਾਰੀ ਆਪਣੇ ਸਿਰ ਲੈਂਦੇ ਹਾਂ। ਭਵਿੱਖ ਵਿੱਚ ਉਹਨਾਂ ਦੋਨਾਂ ਦਾ ਵਿਆਹ ਅਸੀਂ ਬਹੁਤ ਵਧੀਆ ਅਤੇ ਧੂਮ-ਧਾਮ ਨਾਲ ਕਰਾਂਗੇ। ਰਹੀ ਗੱਲ ਮਕਾਨ ਵਿੱਚ ਹਿੱਸੇ ਦੀ, ਤਾਂ ਇਸ ਦਾ ਇੱਕ ਤਿਹਾਈ ਇਸ ਹਿੱਸਾ ਅਸੀਂ ਰਜਨੀ ਨੂੰ ਦੇਣ ਲਈ ਤਿਆਰ ਹਾਂ, ਉਹ ਉੱਥੇ ਆਪਣੀਆਂ ਧੀਆਂ ਨੂੰ ਲੈ ਕੇ ਰਹੇ। ਇਸ ਤੋਂ ਇਲਾਵਾ ਜੋ ਮਹੇਸ਼ ਦੀ ਜਮ੍ਹਾਂ ਪੂੰਜੀ ਹੈ, ਉਹ ਰਜਨੀ ਦੇ ਕੋਲ ਹੈ, ਜਿਸ ਨਾਲ ਉਹ ਆਪਣੀ ਜ਼ਿੰਦਗੀ ਗੁਜ਼ਾਰ ਸਕਦੀ ਹੈ।" ਇਹ ਸੁਣ ਕੇ ਸਭ ਦਾ ਪਾਰਾ ਚੜ੍ਹ ਗਿਆ। ਇਸ ਤੋਂ ਪਹਿਲਾਂ ਕਿ ਕੋਈ ਕੁਝ ਕਹਿੰਦਾ, ਖੁਦ ਰਜਨੀ ਨੇ ਜਵਾਬ ਦਿੱਤਾ, "ਮੈਂ ਕੋਈ ਹੱਕ ਨਹੀਂ ਤਿਆਗਣਾ। ਮੇਰੇ ਪਤੀ ਦੀ ਮੌਤ ਤੋਂ ਬਾਅਦ ਉਸਦੀ ਪ੍ਰਾਪਰਟੀ ਵਿੱਚ ਮੇਰਾ ਬਰਾਬਰ ਦਾ ਹਿੱਸਾ ਹੈ। ਜੇਕਰ ਤੁਸੀਂ ਹਿੱਸਾ ਨਹੀਂ ਦਿਓਗੇ ਤਾਂ ਮੈਂ ਅਦਾਲਤ ਦੇ ਜ਼ਰੀਏ ਲੈ ਲਵਾਂਗੀ, ਪਰ ਮੈਂ ਆਪਣੀਆਂ ਧੀਆਂ ਦੇ ਭਵਿੱਖ ਨੂੰ ਹਨੇਰੇ ਵਿੱਚ ਨਹੀਂ ਛੱਡ ਸਕਦੀ। ਇਸ ਪ੍ਰਾਪਰਟੀ 'ਤੇ ਮੇਰੀਆਂ ਧੀਆਂ ਦਾ ਬਰਾਬਰ ਦਾ ਹੱਕ ਹੈ। ਜੇਕਰ ਮੰਮੀ ਇਸ ਸਭ ਲਈ ਤਿਆਰ ਨੇ ਤਾਂ ਉਹਨਾਂ ਨੂੰ ਕਹਿ ਦਿਓ ਕਿ ਉਹਨਾਂ ਦਾ ਪੁੱਤਰ ਗਿਆ ਹੈ, ਉਸਦੀ ਪਤਨੀ ਤੇ ਉਸਦੀਆਂ ਬੇਟੀਆਂ ਜਿਉਂਦੀਆਂ ਨੇ।" ਰਜਨੀ ਦਾ ਜਵਾਬ ਸੁਣ ਕੇ ਉਹ ਇੱਕਦਮ ਡਰ ਗਏ। ਜੇਠ ਤੇ ਚਾਚਾ ਸਹੁਰਾ ਉਸਦੇ ਅੱਗੇ ਕੁਝ ਨਾ ਕਹਿ ਸਕੇ ਤੇ ਚੁੱਪਚਾਪ ਉੱਥੋਂ ਉੱਠ ਕੇ ਚਲੇ ਗਏ। ਰਜਨੀ ਅੱਜ ਨੌਕਰੀ ਕਰ ਰਹੀ ਹੈ ਤੇ ਆਪਣੀਆਂ ਦੋਨੇ ਧੀਆਂ ਨੂੰ ਪਾਲ ਰਹੀ ਹੈ।
ਮੈਂ ਆਸ ਕਰਾਂਗੀ ਅੱਜ ਦੀ ਇਹ ਸਟੋਰੀ ਤੁਹਾਨੂੰ ਚੰਗੀ ਲੱਗੀ ਹੋਵੇਗੀ ਤੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ। ਧੰਨਵਾਦ ਜੀ।